ਦੇਸ਼ ਧਰਮ ਲਈ ਕਲਗੀਧਰ ਦੀ ਸਭ ਤੋਂ ਵੱਧ ਕੁਰਬਾਨੀ। ਮਾਤ ਪਿਤਾ ਪੁੱਤ ਵਾਰ ਧਰਮ ਤੋਂ ਜਾਨ ਲਿਆ ਜਗ ਫਾਨੀ। ਮਾਤ ਪਿਤਾ ਪੁੱਤ ਵਾਰ ਧਰਮ ਤੋਂ।
ਜੇਕਰ ਲਿਖੀਏ ਜਾਣ ਲਿਖੇ ਨਾ ਚੋਜ ਲਿਖਣ ਤੋਂ ਬਾਲੇ। ਵਾਰ ਦਿੱਤਾ ਪਰਿਵਾਰ ਧਰਮ ਤੋਂ ਸਤਿਗੁਰ ਬਾਜਾਂ ਵਾਲੇ। ਵਾਰ ਦਿੱਤਾ ਪਰਿਵਾਰ ਧਰਮ ਤੋਂ।
ਛੋਟੀ ਉਮਰੇ ਪਟਨੇ ਅੰਦਰ ਕੀਤੇ ਚੋਜ ਨਿਆਰੇ। ਗੰਗਾ ਕੰਢੇ ਸ਼ਿਵਦੱਤ ਤਾਈਂ ਦਿੱਤੇ ਗੁਰਾਂ ਦਿਦਾਰੇ। ਗੰਗਾ ਕੰਢੇ ਸ਼ਿਵਦੱਤ ਤਾਈਂ।
ਓ ਰਾਣੀ ਮੈਣੀ ਦੇ ਘਰ ਜਾ ਕੇ ਉਸ ਨੂੰ ਦਰਸ਼ ਦਿਖਾਲੇ। ਵਾਰ ਦਿੱਤਾ ਪਰਿਵਾਰ ਧਰਮ ਤੋਂ ਸਤਿਗੁਰ ਬਾਜਾਂ ਵਾਲੇ। ਵਾਰ ਦਿੱਤਾ ਪਰਿਵਾਰ ਧਰਮ ਤੋਂ।
ਮੰਨ ਪੰਡਤਾਂ ਦਾ ਕਹਿਣਾ, ਮਨ ਪੰਡਤਾਂ ਦਾ ਕਹਿਣਾ ਇਸ ਨੇ ਬਾਪ ਦਿੱਲੀ ਨੂੰ ਘੱਲੇ। ਛੋਟੀ ਉਮਰੇ ਸਤਿਗੁਰ ਜੀ ਨੇ ਦੁੱਖ ਸੀਸ ਤੇ ਝੱਲੇ। ਛੋਟੀ ਉਮਰੇ ਸਤਿਗੁਰ ਜੀ ਨੇ।
ਉਹ ਸ਼ਰਨ ਪਏ ਜਿਨ ਰੱਖ ਲਏ ਸੀ ਉਹ ਕਸ਼ਮੀਰੀ ਲਾਲੇ। ਵਾਰ ਦਿੱਤਾ ਪਰਿਵਾਰ ਧਰਮ ਤੋਂ ਸਤਿਗੁਰ ਬਾਜਾਂ ਵਾਲੇ। ਵਾਰ ਦਿੱਤਾ ਪਰਿਵਾਰ ਧਰਮ ਤੋਂ।
ਘੇਰੇ ਜਦ ਚਮਕੌਰ ਸਾਹਿਬ ਨੂੰ ਆ ਤੁਰਕਾਂ ਨੇ ਪਾਏ। ਲੱਖਾਂ ਮੂਹਰੇ ਲੜਨ ਗੁਰਾਂ ਨੇ 40 ਯੋਧੇ ਢਾਏ। ਲੱਖਾਂ ਮੂਹਰੇ ਲੜਨ ਗੁਰਾਂ ਨੇ।
ਉਹ ਪਾਵੇ ਫੇਰ ਗੁਰਾਂ ਚਮਕੌਰੋਂ ਜੰਗਲ ਦੇ ਵੱਲ ਚੱਲੇ। ਵਾਰ ਦਿੱਤਾ ਪਰਿਵਾਰ ਧਰਮ ਤੋਂ ਸਤਿਗੁਰ ਬਾਜਾਂ ਵਾਲੇ। ਵਾਰ ਦਿੱਤਾ ਪਰਿਵਾਰ ਧਰਮ ਤੋਂ।
ਫਿਰ ਚਮਕੌਰ ਕਿਲੇ ਚੋਂ ਤੁਰਿਆ ਅੱਗੇ ਘੱਤ ਵਹੀਰਾਂ। ਫਟਿਆ ਚੋਲਾ ਨੰਗੇ ਪੈਰੀਂ ਫਿਰਿਆ ਹਾਲ ਫਕੀਰਾਂ। ਫਟਿਆ ਚੋਲਾ ਨੰਗੇ ਪੈਰੀਂ।
ਉਹ ਨੰਗੇ ਪੈਰੀਂ ਜੰਗਲ ਦੇ ਵਿੱਚ ਪਏ ਪੈਰਾਂ ਤੇ ਛਾਲੇ। ਵਾਰ ਦਿੱਤਾ ਪਰਿਵਾਰ ਧਰਮ ਤੋਂ ਸਤਿਗੁਰ ਬਾਜਾਂ ਵਾਲੇ। ਵਾਰ ਦਿੱਤਾ ਪਰਿਵਾਰ ਧਰਮ ਤੋਂ।
ਮੁਕਤਸਰ ਦੀ ਧਰਤੀ ਜਿੱਥੇ ਮਹਾਂ ਸਿੰਘ ਖੂਨ ਵਹਾਇਆ। ਪਾੜ ਬੇਦਾਵਾ ਅੱਖਾਂ ਸਾਹਵੇਂ ਗੁਰਾਂ ਨੇ ਛਾਤੀ ਲਾਇਆ। ਪਾੜ ਬੇਦਾਵਾ ਅੱਖਾਂ ਸਾਹਵੇਂ।
ਟੁੱਟੀ ਗੰਢੀ ਉਸ ਜਗ੍ਹਾ ਤੇ ਦੁਖੀਆਂ ਦੇ ਰਖਵਾਲੇ। ਵਾਰ ਦਿੱਤਾ ਪਰਿਵਾਰ ਧਰਮ ਤੋਂ ਸਤਿਗੁਰ ਬਾਜਾਂ ਵਾਲੇ।
ਵਾਰ ਦਿੱਤਾ ਪਰਿਵਾਰ ਧਰਮ ਤੋਂ।
ਸਾਬੋ ਕੀ ਤਲਵੰਡੀ ਅੰਦਰ ਮੰਡਲੇ ਦਾ ਲਾ ਕੇ, ਸਾਜਿਆ ਬੰਦਾ ਸਿੰਘ ਬਹਾਦਰ ਦੱਖਣ ਦੇ ਵੱਲ ਜਾ ਕੇ, ਸਾਜਿਆ ਬੰਦਾ ਸਿੰਘ ਬਹਾਦਰ।
ਚਰਨ ਗੁਰਾਂ ਦੇ ਛੋਹ ਕੇ ਸਿਰ ਤੇ ਬੰਨ ਦਮਾਲੇ, ਵਾਰ ਦਿੱਤਾ ਪਰਿਵਾਰ ਧਰਮ ਤੋਂ ਸਤਿਗੁਰ ਬਾਜਾਂ ਵਾਲੇ, ਵਾਰ ਦਿੱਤਾ ਪਰਿਵਾਰ ਧਰਮ ਤੋਂ।
ਸਭ ਦੁਨੀਆ ਤੋਂ, ਸਭ ਦੁਨੀਆ ਤੋਂ ਵੱਧ ਕੇ ਕੀਤੀ ਸਤਿਗੁਰ ਨੇ ਕੁਰਬਾਨੀ, ਕਰ ਗਿਆ ਨੀਂਹ ਧਰਮ ਦੀ ਪੱਕੀ, ਧੰਨ ਪੁੱਤਰਾਂ ਦਾ ਦਾਨੀ, ਕਰ ਗਿਆ ਨੀਂਹ ਧਰਮ ਦੀ ਪੱਕੀ।
ਕਹਿ ਜਰਨੈਲ ਸਭਰਾਵਾਂ ਵਾਲਾ ਇਸ ਦੇ ਚੋਜ ਨਿਰਾਲੇ, ਵਾਰ ਦਿੱਤਾ ਪਰਿਵਾਰ ਧਰਮ ਤੋਂ ਸਤਿਗੁਰ ਬਾਜਾਂ ਵਾਲੇ,
ਵਾਰ ਦਿੱਤਾ ਪਰਿਵਾਰ ਧਰਮ ਤੋਂ।